फायरिंग हुई है क्या सर? जो सी आई ए की तरफ टीम गई थी, क्या सर हुआ मामला सर?
ਅੱਜ ਇੱਕ ਹਮਾਰੀ ਸਾਡੀ ਜਿਹੜੀ ਟੀਮ ਹੈ, ਇੱਕ ਧਾਂਦਰਾ ਰੋਡ ਦੇ ਉੱਤੇ ਸੀ ਆਈ ਏ ਵਨ ਦੀ ਟੀਮ ਸੀ, ਏ ਐਸ I Pritpal ਤੇ ਅਲੋਂਗ ਵਿਦ ਸਿਕਸ ਸੈਵਨ ਜਿਹੜੇ ਉਹਨਾਂ ਦੇ ਨਾਲ ਸਾਡੇ ਮੁਲਾਜ਼ਮ ਸੀ ਛੇ ਸੱਤ, ਉਹ ਧਾਂਦਰਾ ਰੋਡ ਹਾਜ਼ਰ ਸੀ। ਉੱਥੋਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਆਈ ਵੀ ਮਹਿਮੂਦਪੁਰ ਬਿਲਕੁਲ ਉਹਦੇ ਕੋਲ ਸੀ ਤੇ ਉੱਥੇ ਕੁਝ ਬੰਦੇ ਜਿਹੜੇ ਖੜ੍ਹੇ ਹੈ, ਜਿਨ੍ਹਾਂ ਦੇ ਕੋਲ ਇਲੀਗਲ ਵੈਪਨ ਹੈ ਤੇ ਕੋਈ ਗਲਤ ਐਕਟੀਵਿਟੀ ਕਰ ਸਕਦੇ ਆ। ਉੱਥੇ ਸਾਡੀ ਪੁਲਿਸ ਪਾਰਟੀ ਗਈ ਉਸ ਗੱਲ ਨੂੰ ਵੈਰੀਫਾਈ ਕਰਨ ਲਈ। ਜਦੋਂ ਉਹਨਾਂ ਨਾਲ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਤਾਂ ਉਹ ਬੰਦਿਆਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਸਾਡਾ ਮੁਲਾਜ਼ਮ ਹੈਗਾ ਉਹ ਤਰਸੇਮ ਸਿੰਘ, ਉਹਨੂੰ ਉਹਨੂੰ ਜਿਹੜਾ ਉਹਨਾਂ ਨੇ ਸੱਟ ਮਾਰੀ ਸੰਦੀਪ, ਤੇ ਉਹਦੇ ਜਿਹੜੇ ਸਿਰ 'ਚ ਸੱਟ ਵੱਜੀ ਤੇ ਪਲੱਸ ਉਹਨਾਂ ਨੇ ਅਪ- ਇੱਕ ਇਲੀਗਲ ਵੈਪਨ ਦੇ ਨਾਲ ਫਾਇਰ ਕੀਤੇ। ਤਾਂ ਉਹਦੇ ਸੈਲਫ ਡਿਫੈਂਸ 'ਚ ਸਾਡੀ ਜਿਹੜੀ ਟੀਮ ਹੈ, ਉਹਨਾਂ ਨੇ ਜਿਹੜੇ ਉੱਥੇ ਇੱਕ ਦੋ ਫਾਇਰ ਜਿਹੜੇ ਕੀਤੇ ਆ, ਜਿਹਦੇ ਵਿੱਚ ਇੱਕ ਲੜਕਾ ਜਿਹੜਾ ਰੋਹਿਤ ਹੈ, ਉਹ ਇੰਜਰਡ ਹੋਇਆ, ਜਿਹਦੇ ਪੱਟ ਦੇ ਵਿੱਚ ਆਰ ਪਾਰ ਜਿਹੜੀ ਹੋਈ ਹੈ। ਤਾਂ ਉਹਦੇ ਮ- ਮਸਲੇ ਦੇ ਵਿੱਚ ਅਸੀਂ ਫਿਰ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਇੱਕ ਸੌ ਨੌ ਬੀ ਐਨ ਐਸ ਤੇ ਆਰਮਜ਼ ਐਕਟ ਦੇ ਵਿੱਚ ਥਾਣਾ ਸਦਰ ਦੇ ਵਿੱਚ।
ਸਰ, ਅ, ਜਦ ਤੁਹਾਡੇ ਤੋਂ ਮੁਲਾਜ਼ਮ ਲੱਗੀ ਹੈ ਸਰ, ਕਿੰਨਾ ਕੁ ਕਿਹੜੀ ਜਗ੍ਹਾ ਸੱਟ ਲੱਗੀ ਤੁਹਾਡੇ ਮੁਲਾਜ਼ਮ ਦੇ?
ਸਾਡੇ ਮੁਲਾਜ਼ਮ ਦੇ ਹੈਡ ਇੰਜਰੀ ਹੈ, ਉਹ ਡੀ ਐਮ ਸੀ ਐਡਮਿਟ ਹੈ ਤੇ ਜੇ- ਜਿਹੜਾ ਇਹ ਬ- ਲੜਕਾ ਜਿਹੜਾ ਅ, ਜਿਹਨੇ ਫਾਇਰ ਕੀਤਾ ਸੀ ਪੁਲਿਸ ਪਾਰਟੀ ਤੇ, ਇਹ ਦੀਪ ਹਸਪੀਟਲ 'ਚ ਐਡਮਿਟ ਹੋਇਆ ਸੀ, ਬਟ ਆਊਟ ਆਫ ਡੇਂਜਰ ਹੈ ਤੇ ਉਹਨਾਂ ਨੇ ਜਿਹੜਾ ਇਹਨੂੰ ਫਸਟ ਏਡ ਵਗੈਰਾ ਦੇ ਕੇ ਡਿਸਚਾਰਜ ਕੀਤਾ।
Condition sir?
ਤਾਂ ਉਹਨਾਂ ਨੂੰ ਉਹਨਾਂ ਚੋਂ ਅਸੀਂ ਹੁਣ ਤਿੰਨ ਬੰਦਿਆਂ ਨੂੰ, ਜਿਹੜਾ ਵਿਜੇ, ਰੋਹਿਤ ਤੇ ਮਦਨ ਜਿਹੜੇ ਉੱਥੇ, ਤੇ ਨਾਲ ਤਿੰਨ ਜਾਣੇ ਹੋਰ ਜਿਹੜੇ ਬਾਈ ਨੇਮ ਸੀ ਤੇ ਕੁਛ ਅੱਠ ਦਸ ਅਨਨੋਨ ਬੰਦੇ ਵੀ ਸੀ।
ਸਰ, ਕੋਈ ਨਸ਼ਾ ਤਸਕਰੀ ਦਾ ਵੀ ਕੁਝ ਕਿਹਾ ਜਾ ਰਿਹਾ ਹੈ ਕਿ
ਦੇਖੋ, ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਜਿਹੜੀ ਸਾਨੂੰ ਉਹਦੇ ਉੱਤੋਂ ਪਤਾ ਲੱਗਿਆ ਹੈ, ਜੋ ਸਾਡੇ ਉਹਨਾਂ ਦੇ ਦੱਸਣ ਮੁਤਾਬਿਕ ਤੇ ਮੁਹੱਲੇ ਦੇ ਆਲੇ ਦੁਆਲੇ ਵੀ ਇਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਕੋਈ ਐਨ ਡੀ ਪੀ ਐਸ ਦੀ ਵੀ ਸ਼ਿਕਾਇਤ ਹੈ ਤੇ ਡਰੱਗਸ ਨਾਲ ਜਿਹੜਾ ਰਿਲੇਟਡ ਕੰਮ ਕਰਦੇ ਆ, ਤਾਂ ਔਰ ਇਹਨਾਂ ਨੂੰ ਹਰਿਆਣਾ ਪੁਲਿਸ ਵੀ ਜਾਂ ਕੋਈ ਅਦਰ ਸਟੇਟ ਦੀ ਕਈ ਵਾਰ ਪੁਲਿਸ ਇੱਥੇ ਜਿਹੜਾ ਰੇਡ ਕਰ ਚੁੱਕੀ ਹੈ। ਉਸ ਗੱਲ ਨੂੰ ਵੀ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਜਿਹੜੀ A D C P investigation Aman Brar ਹੈ, ਉਹਨਾਂ ਨੂੰ ਇਸ ਦੀ ਜਿਹੜੀ ਸੁਪਰਵਿਜ਼ਨ ਦਿੱਤੀ ਹੈ, ਕਿਉਂਕਿ ਇਹ ਸੀ ਆਈ ਦੀ ਟੀਮ ਦੇ ਮੁਲਾਜ਼ਮ ਸੀ, ਤਾਂ ਉਹ ਇਹਨੂੰ ਪਰਸਨਲੀ ਇਨਵੈਸਟੀਗੇਟ ਕਰ ਰਹੇ ਆ। ਅਸੀਂ ਮੁਕੱਦਮਾ ਦਰਜ ਕੀਤਾ, ਤਿੰਨ ਬੰਦਿਆਂ ਨੂੰ ਐਪਰੀਹੈਂਡਡ ਕੀਤਾ ਤੇ ਉਹਨਾਂ ਕੋਲੋਂ ਇਲੀਗਲ ਜਿਹੜਾ ਬੱਤੀ ਬੋਰ ਦਾ ਜਿਹੜਾ ਵੈਪਨ ਜਿਹੜਾ ਰਿਕਵਰ ਕੀਤਾ ਤੇ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ ਹੈ। ਤਾਂ ਉਹਦੇ ਮੁਲਾਜ਼ਮ ਡੀ ਐਮ ਸੀ ਹੈ, ਠੀਕ ਹੈ, ਬਟ ਹੈਡ ਇੰਜਰੀ ਹੈ, ਉਹਦੇ ਟੈਸਟ ਵਗੈਰਾ ਜਿਹੜੇ ਹੋ ਰਹੇ ਆ ਉਹ ਸਾਰੇ ਕਰਾਏ ਜਾ ਰਹੇ ਆ।
ਮੁਲਾਜ਼ਮ ਦੀ ਹਾਲਤ ਕੰਡੀਸ਼ਨ ਕੰਡੀਸ਼ਨ
ਤਾਂ ਇਹਦੇ ਵਿੱਚ ਹੁਣ ਅਸੀਂ ਅੱਗੇ ਫਰਦਰ ਜਿਹੜੀ ਹੋਰ ਬੰਦਿਆਂ ਦੀ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਸਬਰ ਕਰਕੇ ਤੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕਰਾਂਗੇ, ਪਲੱਸ ਜਿਹੜਾ ਬਾਹਰਲੀ ਸਟੇਟ ਜਾਂ ਕਿਤੇ ਹੋਰ ਜਿਹੜਾ ਹੈਗਾ ਉਹਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਕਿਹੜੀ ਸਟੇਟ ਦੀ ਸੀ ਤੇ ਕਿਸ ਚੀਜ਼ 'ਚ ਵਾਂਟਡ ਸੀ ਤੇ ਕਿਉਂ ਇੱਥੇ ਪੁਲਿਸ ਜਿਹੜੀ ਆ ਕੇ ਰੇਡ ਕੀਤੀ ਸੀ।
Thank you sir, ਧੰਨਵਾਦ।